ਸਰ, ਅਸੀਂ ਦੇਖੋ ਤੁਹਾਡੇ ਪੈਰਾਂ ਬਰਾਬਰ ਵੀ ਹੈ ਨਹੀਂ। ਨਹੀਂ, ਦਫ਼ਤਰ ਨਹੀਂ ਬੈਠਣਾ ਜੀ ਸਾਨੂੰ। ਇਹ ਲੋਕ, ਜਿਹੜਾ ਵੀ ਬੰਦਾ ਬੈਠਾ, ਅੱਧੇ ਤੋਂ ਵੱਧ ਜਨਾਨੀਆਂ ਲੋਕਾਂ ਦੇ ਕੋਠਿਆਂ ਦੇ ਵਿੱਚ ਜਾ ਕੇ ਭਾਂਡੇ ਧੋਂਦੀਆਂ ਜੂਠੇ। ਜਿੰਨੇ ਬੰਦੇ ਬੈਠੇ ਕੋਈ 500-400 ਰੁਪਏ ਦਿਹਾੜੀ ਕਰ ਰਹੇ ਆ, ਇਹਨਾਂ ਦਾ ਕੀ ਕਸੂਰ ਹੈ ਜੀ? ਸਾਡੇ ਆਈਪੀਐਸ ਆਫੀਸਰ ਐਸਐਸਪੀ ਸਾਹਿਬ ਨੇ, ਖੰਨੇ ਦੇ ਮਾਲਕ ਨੇ ਜੀ, ਉਹਨਾਂ ਨੂੰ ਫੇਸਬੁੱਕ ਤੇ ਗਾਲਾਂ ਕੱਢੀਆਂ ਜਾ ਰਹੀਆਂ ਜੀ। ਤੁਸੀਂ ਕਹਿੰਦੇ ਹੋ ਰੇਹੜੀਆਂ ਦਾ ਪ੍ਰਵਾਸੀਆਂ ਦਾ ਮਸਲਾ ਹੈ, ਇੱਥੇ ਜਿਹੜਾ ਆਈਪੀਐਸ ਅਫਸਰ ਨੂੰ ਨਹੀਂ ਛੱਡ ਰਹੇ। ਮੇਰੇ ਕੋਲ ਪ੍ਰੂਫ ਨੇ ਜੀ, ਸਕਰੀਨਸ਼ਾਟ ਰੱਖੇ ਹੋਏ ਆ। ਇੱਕ ਪਾਸੇ ਤਾਂ ਰੌਲਾ ਪਾਉਂਦੇ ਜੀ ਭਈਏ ਭਜਾਓ ਜੀ, ਜਿਨ੍ਹਾਂ ਨੇ ਗੰਦ ਪਾਇਆ, ਤੇ ਇਹ ਤਾਂ ਇਹਨਾਂ ਨੂੰ 20-20, 30-30 ਸਾਲ ਹੋ ਗਏ ਜੀ। ਕਰੋੜਾਂ ਦੀਆਂ ਕੋਠੀਆਂ ਨੇ ਜਿੱਥੇ ਉਹ ਕੰਮ ਕਰਦੀਆਂ, ਭਾਂਡੇ ਧੋਂਦੀਆਂ, ਉਹਨਾਂ ਨੇ ਤਾਂ ਕਦੇ ਇਲਜ਼ਾਮ ਨਹੀਂ ਲਾਇਆ ਇਹਨਾਂ ਤੇ। ਨਹੀਂ, ਜਿਹਦੇ ਦਮ ਹੋਊਗਾ ਜੀ ਕੱਢ ਲੂਗਾ, ਕੋਈ ਨਹੀਂ ਜਾ ਸਕਦਾ। ਲੇਕਿਨ ਕਹਿਣ ਦਾ ਮਤਲਬ ਇਹ ਕਿ ਪ੍ਰਸ਼ਾਸਨ ਕਿਉਂ ਸੁਸਤ ਹੈ ਜੀ? ਸਮਰਾਲੇ ਡਿਪਟੀ ਸਾਹਿਬ ਨੇ ਜੀ ਨਾਲ ਦੀ ਨਾਲ ਉਹ ਬੰਦੇ ਨੇ ਇੱਕ ਨੂੰ ਬਿਆਨ ਦਿੱਤਾ। ਅਸੀਂ ਸਲੂਟ ਕਰਦੇ ਹਾਂ ਜੀ ਅਫਸਰਾਂ ਨੂੰ, ਉਹਨਾਂ ਨੇ ਨਾਲ ਦੀ ਨਾਲ ਉਹ ਤੋਂ ਮਾਫੀ ਮੰਗਾਈ। ਅਮਨੇ ਕਿਸੇ ਨੇ ਗੋਲੀ ਮਾਰਤੀ ਹੋਣੀ ਹੈ ਜਾਂ ਇਹਨੇ ਕਿਸੇ ਨੂੰ ਕੁੱਟਦੀਆਂ ਜੀ, ਕੁੜੀਆਂ ਬੈਠੀਆਂ ਹੋਣੀਆਂ, 18 ਸਾਲ ਉਹਨਾਂ ਦੀ ਉਮਰ ਨਹੀਂ ਹੈਗੀ, ਤਿੰਨ ਤਿੰਨ ਜਵਾਕ ਚੱਕੀ ਫਿਰਦੀਆਂ ਨੇ। ਮੁੱਦਾ ਤਾਂ ਤੁਸੀਂ ਆਪ ਭਟਕਾ ਦੇ, ਸਾਨੂੰ ਕੀ ਲੋੜ ਸੀ ਤੇ ਇਕੱਠ ਕਰਨ ਦੀ?
ਹਾਈ ਕੋਰਟ ਗਏ ਨੇ।
ਜਾਈ ਜਾਣ ਜੀ, ਆ ਜਾਣਗੇ, ਅਸੀਂ ਬੈਠੇ ਹਾਂ, ਕੋਈ ਨਾ 5 ਵਜੇ, 6 ਵਜੇ, 8 ਵਜੇ ਰਾਤ ਤੱਕ ਆ ਜਾਣਗੇ।
ਅੱਛਾ।
ਇਹ ਪ੍ਰਸ਼ਾਸਨ ਦਊ ਇਹਨਾਂ ਨੂੰ ਦਿਹਾੜੀਆਂ ਹੁਣ।
ਡਿਪਟੀ ਸਾਹਿਬ ਵੀ ਆ ਗਏ ਨੇ। ਬੰਦਾ ਤਾਂ ਅੰਦਰ ਹੀ ਹੈ,
ਅੰਦਰ ਅੱਜ ਕੀਤਾ ਜੀ, ਜੇ ਧਰਨਾ ਲਾਣਾ ਸੀਗਾ, ਹਜੇ ਤੱਕ ਤਾਂ ਸੁਣਵਾਈ ਨਹੀਂ।
ਉਹ ਸੁਖਵਿੰਦਰ ਨੂੰ ਕਹਿ ਕੇ ਜਿਹੜੇ ਐਮਐਲਆਰ ਉਹਦੇ ਹਿਸਾਬ ਨਾਲ ਬਿਆਨ ਲਿਖੇ ਨੇ, ਉਹਤੇ ਕਾਰਵਾਈ ਯਾਰ ਹੋ ਜਵੇ ਫਿਰ।
ਉਲਟਾ ਕਹਿੰਦੇ ਉਹ ਤਾਂ 751 ਹੋ ਜੂ। ਜਨਾਨੀ ਨੂੰ ਕੁੱਟਣ ਦੀ 751 ਕਹਿੰਦੇ
ਬੰਦਾ ਅਰੈਸਟ ਕਰ
ਉਸ ਬੰਦੇ ਨੇ, ਜਿਹੜੇ ਬੰਦੇ ਆ ਕੇ ਕੁੱਟ ਕੇ ਗਏ ਨੇ ਜੀ, ਉਹਨਾਂ ਨੇ ਕੀ ਕਿਹਾ? ਕਰਨ ਵਾਲਾ ਕੰਮ ਹੋਇਆ ਪਿਆ ਜੀ।
ਚੱਲ ਕੋਈ ਨਹੀਂ, ਹੁਣ ਡਿਪਟੀ ਸਾਹਿਬ ਆ ਗਏ ਨੇ।
ਮੈਂ ਕਿਹਾ ਜੀ ਸਤਿਕਾਰ ਕਰਦੇ ਆ ਜੀ ਡਿਪਟੀ ਸਾਹਿਬ ਨੂੰ। ਮੈਂ ਪਹਿਲੀ ਕਿਹਾ ਜਨਾਬ ਤੁਹਾਡਾ ਸਿਰ ਮੱਥੇ ਜੀ, ਅਸੀਂ ਕੋਈ ਹੰਗਾਮਾ ਨਹੀਂ ਕਰਨਾ ਚਾਹੁੰਦੇ, ਬਿਲਕੁਲ ਸ਼ਾਂਤ ਬੈਠੇ ਆ।
ਐਸਪੀ ਸਾਹਿਬ ਆ ਗਏ। ਤੇ ਸਰ ਉਹ ਉਹਨੇ ਵੀ ਬੈਠੇ ਸਰ, ਇਹਨਾਂ ਦੀ ਕੁੱਟਮਾਰ ਕੀਤੀ ਹੈ ਜਸਵੀਰ ਸਿੰਘ। ਜਸਵੀਰ ਸਿੰਘ ਹੈ ਜੀ ਬੰਦਾ ਨਾਲ ਇਹਨਾਂ ਦਾ ਗੁਆਂਢੀ ਹੋਇਆ ਜੀ। 17 ਤਰੀਕ ਦੀ ਗੱਲ ਆ, ਦਾਖਲ ਹੋ ਗਏ, ਐਮਐਲਆਰ ਆ ਵੀ ਬਿਆਨ।
ਅੱਜ ਕਰਿਆ ਸਰ ਸਵੇਰੇ।
ਚਲੋ ਕਰ ਤਾਂ ਲਿਆ ਨਾ ਅੱਜ।
ਉਹ ਤਾਂ ਜੀ ਅਸੀਂ ਸਰ ਛੁੱਟੀਆਂ ਕਰਾਤੀਆਂ ਜੀ ਇਹਨਾਂ ਗਰੀਬ ਬੰਦਿਆਂ ਦੀ, ਇੰਨੇ ਬੰਦੇ ਬੈਠੇ ਸਾਰੇ ਦਿਹਾੜੀ ਵਾਲੇ ਨੇ।
ਫੜ ਲਿਆ ਤੇ ਹੁਣ ਆਹ ਕੰਮ ਆਪਣਾ ਜਾਓ ਘਰੇ ਆਰਾਮ ਨਾਲ।
ਮੈਂ ਕਿਹਾ ਸਰ, ਤੁਹਾਡੇ ਜਿਹੜੇ ਅਫਸਰ ਨੇ ਜਿਨ੍ਹਾਂ ਨੇ ਕਿਹਾ ਕਿ ਇਹਦੇ ਖਿਲਾਫ ਰਿਪੋਰਟ ਆਈ ਹੈ, ਮੇਰੇ ਕੋਲ ਰਿਕਾਰਡਿੰਗ ਹੈ ਜੀ, ਮੈਂ ਮੀਡੀਆ ਨੂੰ ਦੇਣੀ ਆ। ਨਹੀਂ ਚੱਕਦੇ ਜੀ, ਮਿਲੇ ਨਹੀਂ ਸਾਡੇ। ਅਸੀਂ ਤਾਂ ਅਰਦਾਸ ਹੀ ਲੈ ਕੇ ਆਏ ਸੀ ਜੀ।
ਕਿਤੇ ਬਿਜ਼ੀ ਵੀ ਹੋ ਸਕਦਾ ਬੰਦਾ।
ਸਰ, ਇੱਕ ਵਾਰ ਦੋ ਠੀਕ ਹੈ।
ਬੰਦਾ ਬਿਜ਼ੀ ਵੀ ਹੋ ਸਕਦਾ ਕਦੀ। ਠੀਕ ਹੈ ਨਾ?
ਠੀਕ ਹੈ।
ਠੀਕ ਹੈ ਨਾ, ਤੁਸੀਂ ਮੇਰੇ ਕੋਲ ਦਫ਼ਤਰ ਆ ਜਾਂਦੇ, ਮੇਰੇ ਦਫ਼ਤਰ ਆ ਜਾਂਦੇ।
ਸਾਨੂੰ ਨਹੀਂ ਨਾ ਸਰ ਪਤਾ, ਸਾਨੂੰ ਨਹੀਂ ਨਾ ਪਤਾ, ਅਸੀਂ ਤਾਂ ਸਰ
ਸਾਰੇ ਸ਼ਹਿਰ ਨੂੰ ਪਤਾ, ਤੁਹਾਨੂੰ ਕਿੱਦਾਂ ਨਹੀਂ ਪਤਾ?
ਮੈਨੂੰ ਤਾਂ ਸਰ ਪਤਾ ਹੀ ਨਹੀਂ।
ਸਰ, ਬੱਲ ਸਾਹਿਬ, ਐਸਪੀ ਸਾਹਿਬ ਨੇ ਇੱਥੇ, ਇਹਨਾਂ ਕੋਲ ਹੀ ਸਾਰਾ
ਚਲੋ ਹੁਣ ਉਠੋ, ਏਦਾਂ ਨਹੀਂ ਚੰਗਾ ਨਹੀਂ ਲੱਗਦਾ।
ਸਰ, ਕੋਈ ਗੱਲ ਨਹੀਂ, ਚਲੋ ਹੁਣ ਐਸਪੀ ਸਾਹਿਬ
ਮੈਂ ਕਿਹਾ ਸਰ, ਤੁਸੀਂ ਜਿਹੜਾ ਮੇਰੇ ਤੇ ਪਰਚਾ ਕਰਨਾ ਕਰ ਦਿਓ, ਮੈਂ ਨਹੀਂ ਉੱਠਣਾ ਹੈਗਾ ਜੀ। ਸਾਡੇ ਕੋਲ ਮੈਂ ਬਿਮਾਰ ਬੰਦਾ।
ਯਾਰ, ਪਰਚੇ ਵਾਲੀ ਤੇਰੇ ਨਾਲ ਪਰਚੇ ਵਾਲੀ ਗੱਲ ਨਹੀਂ ਕਰ ਰਹੇ।
ਮੈਂ ਆਪਰੇਸ਼ਨ ਕਰਾਇਆ ਹੈ, ਤਾਂ ਵੀ ਮੈਨੂੰ ਬੈਠਣਾ ਪਿਆ, ਮੇਰੀ ਮਜਬੂਰੀ ਹੈ।
ਮੇਰੀ ਹੁਣ ਜਦੋਂ ਗੱਲ ਹੋ ਗਈ, ਸਾਰਾ ਕੁਝ ਹੋ ਗਿਆ ਹੁਣ।
ਕਰਾ ਲਿਆਓ ਜੀ ਐਫਆਈਆਰ, ਕਰੋ ਅਰੈਸਟ ਜੀ।
ਅਰੈਸਟ
ਹੋ ਗਿਆ। ਅੱਜ ਤਾਂ ਇੱਕ ਬੰਦਾ ਕਰਿਆ ਜੀ, ਬਾਕੀ ਸਾਰੇ ਉੱਥੇ ਦੇ ਨੇ ਬੰਦੇ ਜੀ।
ਕਿੱਥੇ ਦੇ?
ਉੱਥੇ ਮਹੱਲੇ ਦੇ ਬੰਦੇ ਆ।
ਕੋਈ ਨਹੀਂ, ਫੜ ਲੈਂਦੇ ਉਹ ਵੀ।
ਆਪਾਂ ਫੜ ਲਓ ਜੀ, ਕੋਈ ਗੱਲ ਨਹੀਂ, 2 ਘੰਟੇ ਘੰਟੇ ਲੱਗਣਾ ਜੀ, ਤਾਂ ਕੀ ਹੈ।
ਜਦੋਂ ਤੈਨੂੰ ਕਹਿ ਤਾ ਵੀ
ਜਦ ਸਰ ਸਾਡੇ ਕੋਲ ਵੀਡੀਓ ਫੋਟੋ ਨਾ ਹੁੰਦੀ, ਸਾਡੇ ਉਹਦੀ ਤਾਂ ਸੁਣਵਾਈ ਓ ਨਹੀਂ ਹੋਣੀ ਸੀ ਫਿਰ ਤਾਂ।
ਕਿਹਦੀ ਸੁਣਵਾਈ ਨਹੀਂ?
ਇਹਦੀ। ਜਦ ਸਾਡੇ ਕੋਲ ਸਾਰਾ ਹਾਂਜੀ।
ਸੁਣਵਾਈ ਹੁੰਦੀ ਕਿਹਦੀ ਨਹੀਂ? ਹਰੇਕ ਦੀ ਸੁਣਵਾਈ ਹੁੰਦੀ।
ਸਾਡੀ ਨਹੀਂ ਹੋਈ ਜੀ, ਕਿੰਨੀ ਵਾਰ ਗਏ ਥਾਣੇ ਸਿਟੀ 2 ਚ ਜੀ।
ਚਲ ਹੁਣ ਹੁਣ ਤਾਂ ਹੋ ਗਈ ਨਾ ਸੁਣਵਾਈ।
ਪੁੱਛੋ SHO ਸਾਹਿਬ ਨੂੰ। ਨਹੀਂ, ਉਹ ਤਾਂ ਹੁਣ ਤਾਂ ਹੋਣੀ ਹੋ ਜੀ, ਜਦ ਇਕੱਠ ਹੋਣਾ ਫਿਰ ਤਾਂ ਹੋਣੀ ਹੋ ਜੀ। ਅਸੀਂ ਕਹਿੰਦੇ ਸਰ, ਹੱਥ ਬੰਨ੍ਹ ਕੇ ਬੇਨਤੀ ਹੈ, ਪ੍ਰਸ਼ਾਸਨ ਤੋਂ ਇੰਨੀ ਸ਼ਕਤੀ ਹੈ ਕਿ ਅਗਰ ਕੋਈ ਵੀ ਗਲਤ ਅਨਸਰ ਨਾ 1 ਮਿੰਟ ਤੋਂ ਪਹਿਲਾਂ ਉਹਨੂੰ ਸਾਫ਼ ਕਰ ਸਕਦੇ ਆ।
ਤੇ ਫਿਰ ਕਰੀ।
ਹਾਂ, ਹਾਂ।
ਹਾਂ।
ਖੜੇ ਹੋ ਜਾਓ।
ਦੱਸੋ।
नहीं है ये। सर, इनकी पहले भी शिकायत गई हुई है। एक गली में हमारे बच्चे से साइकिल चलाते हैं, गली तो चलो सबकी है ना, तो साइकिल चलाएंगे, फिर भी गाली निकाली जाए, बोलता रहेगा। दरवाजे कहता, ये पंजाबी का घर है, देखना नहीं। मतलब हम इंसान ही है ना, है तो इंसान भाई। वो जब भी आओ जाओ जो भी करी जाएगा, कहेगा बस गाली दी जाएगा, गाली जाएगा। और उस दिन तो चलो कोई बात नहीं, हम लोग गए हुए थे, इसके घर में आके घुसा, वो चप्पल बनाने वाला आया हुआ था, इसने चप्पल सिलाई लड़के ने, इसने ये झुक के बस पैसे दे रहा था, पैसे दे रहा था। और उसने क्या किया, पीछे से स्कूटी लेके आया जोर से दौड़। कहा, "ਵੀਰੇ, कोई बात नहीं, इतनी जगह, आप साइड से निकल लो।" शुरू कर दिया इसको। रिकॉर्डिंग है हमारे पास, हमने वीडियो बना के रखी हुई है छत से।
ਲੇਡੀਜ਼ ਨੂੰ ਕੁੱਟਣ ਦਾ ਜੇ 751 ਬਣਦੀ ਹੈ, ਬੇਸ਼ੱਕ ਕਰ ਦਿਓ।
ਲੇਡੀ ਆ ਤੇਰੇ ਸਾਹਮਣੇ।
ਮੈਂ ਤੁਹਾਨੂੰ ਆਹ ਫੋਟੋ ਦਿਖਾ ਰਿਹਾ।
ਹਾਂ, ਵੀਡੀਓ। ਇਹਨਾਂ ਤਾਂ ਗੱਲ ਹੀ ਨਹੀਂ।
ਜਨਾਨੀ ਨੂੰ ਕੁੱਟਣ ਦੀ 751 ਬਣਦੀ ਹੈ ਜੀ।
ਕਿਵੇਂ ਹੁਣ ਮੈਨੂੰ ਇਕੱਲੇ ਨੂੰ 10-15 ਬੰਦੇ ਕੁੱਟਣ ਤੇ ਮੇਰੇ ਤੇ 751 ਕਿਹੜੇ ਹਿਸਾਬ ਨਾਲ ਲੱਗੂਗੀ, ਮੈਨੂੰ ਐਂ ਦੱਸ।
उसी के थोड़े कूटे हैं, हमारे सबके घर वाले को मारा, हमें भी मारा है।
ਲੇਕਿਨ ਸਰ, ਇੱਕ ਜੇ ਮੈਂ ਕਿਹਾ ਮੰਨ ਗਏ, ਮੰਨ ਗਏ ਜੀ, ਮੰਨ ਗਏ ਜਨਾਬ, ਅਸੀਂ ਉਹ ਮੰਨ ਗਏ ਸਰ, ਅਸੀਂ ਮੰਨ ਗਏ, ਅਸੀਂ ਤੁਹਾਡੇ ਤੋਂ ਬਾਹਰ ਥੋੜ੍ਹੀ ਹਾਂ। ਅਸੀਂ ਤਾਂ ਇਹ ਗੱਲ ਕਰਦੇ ਜੇ
ਇਸ ਵਾਰ ਕੀ ਮਸਲਾ ਹੋਇਆ ਜਿਹੜਾ ਅੱਜ ਧਰਨਾ ਦਿੱਤਾ ਗਿਆ ਪ੍ਰਵਾਸੀ ਮਜ਼ਦੂਰਾਂ ਵੱਲੋਂ, ਕੀ ਹੋਇਆ?
ਮਾਰਦਾ ਸੀਗਾ ਮਸਲਾ।
ਕੀ ਮਤਲਬ ਨਿਬੜ ਗਿਆ? ਕੀ ਪਰਚਾ ਦਰਜ ਕੀ ਹੋਇਆ ਮਤਲਬ?
323, 344 ਦਾ ਪਰਚਾ ਦਰਜ।
ਸੁਣ ਲਈ, ਆਪਣੇ ਉਰੇ ਬੈਠਣ ਦਾ ਫਾਇਦਾ ਹੋ ਗਿਆ। ਨਾਲੇ ਮੈਂ ਸਾਰਿਆਂ ਨੂੰ ਗੱਲ ਕਹਿਣਾ, ਅਗਰ ਆਪਣੇ 'ਚ ਕਿਸੇ ਨੇ ਗਲਤੀ ਕੀਤੀ, ਅਗਰ ਉਹਦੀ ਕੁਟਾਈ ਹੁੰਦੀ ਹੈ, ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਲੇਕਿਨ ਅਗਰ ਤੁਹਾਨੂੰ ਕੋਈ ਨਜਾਇਜ਼ ਕੁੱਟਦਾ, ਫਿਰ ਅਸੀਂ ਬੈਠੇ ਹਾਂ, ਜਦ ਮਰਜ਼ੀ ਆਓ। ਆਪਣੀ ਗਲਤੀ ਕਿਸੇ ਦੀ ਨਹੀਂ ਹੋਣੀ ਚਾਹੀਦੀ। ਆਪਾਂ ਕਿਸੇ ਨੂੰ ਗਲਤ ਬੋਲ ਰਹੇ, ਕੋਈ ਦਾਰੂ ਪੀ ਕੇ ਕਿਸੇ ਨੂੰ ਗਲਤ ਬੋਲਦੇ ਹਾਂ।
ਕੀ ਚੱਕਰ ਪਿਆ ਜਿਹੜਾ ਅੱਜ ਜਿਹੜਾ ਧਰਨਾ ਦੇਣ ਦਾ ਹੋਇਆ?
ਪਹਿਲਾਂ ਤਾਂ ਜੀ ਧੰਨਵਾਦ ਤੁਹਾਡਾ ਜਿਹੜਾ ਤੁਸੀਂ ਆਏ ਇੱਥੇ। ਅਸੀਂ ਇਹ ਗੱਲ ਕਹਿ ਰਹੇ ਹਾਂ ਜੀ, 17 ਤਰੀਕ ਨੂੰ ਲੜਾਈ ਹੋਈ ਸੀ। ਇੱਕ ਮੈਂਟਲ ਬੰਦਾ ਕਹਿ ਸਕਦੇ ਹਾਂ ਅਸੀਂ ਇਹਨੂੰ, ਸਿੱਖ ਪ੍ਰਵਾਸੀ ਨਹੀਂ ਕਹਿ ਸਕਦੇ। ਉਹ ਮੈਂਟਲ ਬੰਦਾ ਹਰ ਵਾਰ ਇਹ ਗਰੀਬ ਲੋਕਾਂ ਨੂੰ ਗਾਲਾਂ ਕੱਢਦਾ ਹੈ। ਜਿਹੜੀਆਂ ਜਨਾਨੀਆਂ ਕੋਠਿਆਂ 'ਚ ਜਾ ਕੇ ਜੂਠੇ ਭਾਂਡੇ ਧੋਂਦੀਆਂ, ਉਹਨਾਂ ਦੇ ਬੰਦੇ ਜਿਹੜੇ ਆ ਦਿਹਾੜੀ ਮਜ਼ਦੂਰੀ ਕਰਕੇ ਆਪਣੀ ਮਿਹਨਤ ਮਜ਼ਦੂਰੀ ਕਰਦੇ ਆ, ਬਾਰ-ਬਾਰ ਇਹਨਾਂ ਨੂੰ ਟਾਰਗੇਟ ਕਰਦਾ, ਕੁੱਟਦਾ ਮਾਰਦਾ ਰਹਿੰਦਾ। ਸਾਨੂੰ ਕਿਸੇ ਪ੍ਰਸ਼ਾਸਨ ਦੇ ਬੰਦੇ ਨੇ ਕੋਈ ਰਾਹ ਨਹੀਂ ਪਾਇਆ। ਹੁਣ ਐਸਪੀ ਸਾਹਿਬ ਆਏ ਸੀ, ਐਸਪੀ ਸਾਹਿਬ ਨੇ ਪੂਰੀ ਗੱਲ ਸੁਣੀ, ਜੋ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਤੇ ਕਾਰਵਾਈ ਹੋ ਰਹੀ ਹੈ, ਅਰੈਸਟ ਕਰ ਰਹੇ ਹਾਂ। ਔਰ ਅਸੀਂ ਇਹ ਵੀ ਕਹਿ ਰਹੇ ਹਾਂ ਕਿ ਜੇ ਨਾ ਅਰੈਸਟ ਕੀਤੇ ਗਏ, ਅਸੀਂ ਦੁਬਾਰਾ ਵੀ ਧਰਨਾ ਲਾ ਦਾਂਗੇ, ਸਾਨੂੰ ਕੋਈ ਨਹੀਂ। ਅਸੀਂ ਸਾਰੇ ਬੰਦੇ ਅੱਜ ਦਿਹਾੜੀਆਂ ਛੱਡ ਕੇ ਤਾਂ ਬੈਠੇ ਆ ਕਿ ਇਹਨਾਂ ਦੇ ਸਾਰਿਆਂ ਦੇ ਬੱਚੇ ਆ। ਮੰਨ ਲਓ ਕਿਸੇ ਦੇ ਸੱਟ ਫੇਟ ਮਾਰ ਕੇ ਕੋਈ ਬੰਦਾ ਮਰ ਗਿਆ, ਉਹ ਕਿੱਥੋਂ ਢਿੱਡ ਭਰਨਗੇ? ਇਹਨਾਂ ਦਾ ਤਾਂ ਰੋਜ਼ ਕਮਾਉਣਾ ਤੇ ਰੋਜ਼ ਖਾਣਾ।
ਅੱਜ ਦਿੱਕਤ ਆ ਰਹੀ ਹੈ ਜੀ ਪ੍ਰਵਾਸੀਆਂ ਦੀ। ਪ੍ਰਵਾਸੀਆਂ ਦੀ ਗੱਲ ਕਰਦੇ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ, ਇਹ ਜੂਠੇ ਭਾਂਡੇ ਧੋਣ ਵਾਲੀਆਂ ਜਨਾਨੀਆਂ ਲੋਕਾਂ ਦੇ ਘਰੇ। ਕਿਆ ਤੁਸੀਂ ਆਪਣੀਆਂ ਜਨਾਨੀਆਂ ਜੂਠੇ ਭਾਂਡੇ ਧੋਣ ਨੂੰ ਭੇਜ ਸਕਦੇ ਹੋ? ਅੱਜ ਤੁਹਾਨੂੰ ਤਕਲੀਫ ਹੋ ਰਹੀ ਹੈ ਕਿ ਇਹਨਾਂ ਨੇ ਮਕਾਨ ਬਣਾ ਲਏ। ਉਹਨਾਂ ਨੂੰ ਪੁੱਛੋ ਸਹੀ, ਮਿਹਨਤ ਕਿੰਨੀ ਕਰ ਰਹੇ ਨੇ। ਨਾ ਧੁੱਪ ਦੇਖ ਰਹੇ, ਨਾ ਹਨੇਰਾ ਦੇਖ ਰਹੇ, ਨਾ ਹਨੇਰੀ ਦੇਖ ਰਹੇ ਨੇ।
ਐਸਐਸਪੀ ਸਾਹਿਬ ਨੇ ਜੋ ਹੁਣ ਤੁਹਾਨੂੰ ਆਸ਼ਵਾਸਨ ਦਿੱਤਾ, ਸੰਤੁਸ਼ਟ ਹੋ?
ਐਸਪੀ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ, ਬਣਦੀ ਕਾਨੂੰਨੀ ਕਾਰਵਾਈ ਹੋਊਗੀ, ਅਰੈਸਟ ਹੋਣਗੇ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਜੋ ਸਾਡੀ ਮੰਗ ਸੀ ਉਹਨਾਂ ਨੇ ਪੂਰੀ ਕੀਤੀ ਹੈ। ਜੈ ਸ਼੍ਰੀ ਰਾਮ।